ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ 15 ਦਸੰਬਰ ਨੂੰ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਇਸ ਵੀਡੀਓ ਵਿੱਚ ਦੋਸਤੋ ਤੁਹਾਨੂੰ ਇੱਕ ਵੈੜ ਦਿਖਾਉਣੀ ਆ। ਬਿਲਕੁਲ ਕ੍ਰਾਸ ਦੇ ਵਿੱਚ ਵੈੜ ਆ ਦੋਸਤੋ। ਪੂਰੀ ਡਿਟੇਲ ਜਿਹੜੀ ਦੋਸਤੋ ਮੈਂ ਤੁਹਾਨੂੰ ਖੁਦ ਦੱਸੂੰਗਾ। ਏਰੀਆ ਜਿੱਥੇ ਤੁਸੀਂ ਵਿਜ਼ਿਟ ਕਰਨੀ ਹੈਗੀ ਦੋਸਤੋ, ਪਿੰਡ ਰਸੂਲਪੁਰ ਨਹਿਰਾਂ ਨੇੜੇ ਦੋਸਤੋ ਸੇਰੋਂ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਤਰਨਤਾਰਨ ਲੱਗਦਾ ਹੈਗਾ। ਸੋ ਵਿਜ਼ਿਟ ਕਰਕੇ ਦੋਸਤੋ ਤਸੱਲੀ ਦੇ ਨਾਲ ਤੁਸੀਂ ਜਿਹੜੀ ਇਹ ਵੈੜ ਚੁਵਾਈ ਕਰ ਸਕਦੇ ਜੋ ਦੋ ਟਾਈਮ ਤਿੰਨ ਟਾਈਮ ਦੂਰੋਂ ਨੇੜਿਓਂ ਪਹੁੰਚ ਕੇ। ਵੈੜ ਦੋਸਤੋ ਜਿਹੜੀ 25 ਦਿਨ ਦੀ ਸੂਈ ਹੈਗੀ ਆ। ਅੱਜ ਤਕਰੀਬਨ 25 ਦਿਨ ਹੋ ਗਿਆ ਸਮਾਂ ਸੂਈ ਨੂੰ। ਨੀਚੇ ਇਸ ਦੇ ਜਿਹੜਾ ਦੋਸਤੋ ਫੀਮੇਲ ਕਾਫ ਆ ਤੇ ਮੌਕੇ ਤਾਂ ਜਿਹੜਾ ਦੁੱਧ ਆ ਦੋਸਤੋ 7 ਤੋਂ 8 ਕਿਲੋ ਜਿਹੜਾ ਬਿਲਕੁਲ ਰੈਡੀ ਦੁੱਧ ਹੈਗਾ ਇਸ ਦੇ ਨੀਚੇ। ਤੇ ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਜੇ। ਮੁੱਲ 25,000 ਡਿਮਾਂਡ ਕਰਦਾ ਵੀਰ ਆ ਬਾਈ ਓਂਕਾਰ ਓਨਰ ਆ ਦੋਸਤੋ। ਨੰਬਰ ਜਿਹੜੇ ਆ ਬਿਲਕੁਲ ਨੀਚੇ ਉਸ ਤੇ ਆਪਾਂ ਚੱਲਦੇ ਕਰ ਦਿੱਤੇ ਆ। ਸੋ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਸਕਦੇ ਜੀ। 25,000 ਡਿਮਾਂਡ ਆ ਦੋਸਤੋ, 25,000 ਦੇ ਵਿੱਚੋਂ ਜਿੰਨਾ ਵੀ ਹੋ ਸਕਦਾ ਹੋਇਆ ਮਾਣ ਤਾਨ ਤੁਹਾਡਾ ਜ਼ਰੂਰ ਕਰ ਦਿੱਤਾ ਜਾਵੇਗਾ। ਸੋ ਇੱਕ ਵਾਰੀ ਜਿਹੜੀ ਇਹ ਚੈੱਕ ਤਸੱਲੀ ਹੈਗੀ ਦੋਸਤੋ ਥਣਾਂ ਦੀ ਜ਼ਰੂਰ ਕਰ ਲਿਓ। ਬਾਕੀ ਪ੍ਰੋਪਰ ਵੈੜ ਜਿਹੜੀ ਹੈ ਦੋਸਤੋ ਸੀਲ ਸਲੱਗ ਹੈਗੀ ਆ, ਬਿਲਕੁਲ ਛੋਟੇ ਭਾਅ ਦੀ ਹੈਗੀ ਆ। ਕਿਸੇ ਵੀ ਵੀਰ ਨੇ ਅੱਗੇ ਘਰੇ ਰੱਖਣੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਜੀ। ਸੋ ਦੋਸਤੋ ਨੰਬਰ ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ, 799 45 585 ਆ ਵੀਰ ਦੇ ਜਿਹੜੇ ਸੰਪਰਕ ਨੰਬਰ ਨੇ। ਵੈੜ ਅਡਰ ਦੀ ਕੁਆਲਿਟੀ ਬਹੁਤ ਖੂਬਸੂਰਤ ਆ। ਥਣ ਹਵਾਨਾ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਨੀਚੇ ਫੀਮੇਲ ਕਾਫ ਆ, ਵੱਛੀ ਆ ਨੀਚੇ, ਜ਼ਰੂਰ ਤੁਸੀਂ ਗੌਰ ਕਰ ਸਕਦੇ ਜੀ। ਬਾਕੀ ਬੈਕ ਸਾਈਡ ਤੋਂ ਜਿਹੜਾ ਤੁਸੀਂ ਜ਼ਰੂਰ ਥਣ ਲੇਵਾ ਦੇਖ ਲਓ ਤੇ ਬਿਲਕੁਲ ਸਾਫ਼ ਦੋਸਤੋ ਹੈਗੀ ਆ। ਥਣਾਂ ਦੀ ਚੁਆਈ ਬਿਲਕੁਲ ਪੋਲੀ ਆ, ਧਾਰ ਬਿਲਕੁਲ ਇੱਕ ਨੰਬਰ, ਕਿਸੇ ਵਿੱਚੋਂ ਭੂਰ ਜਿਹੜਾ ਛੱਟਾ ਨਹੀਂ ਹੈਗਾ ਗਾ। ਮੌਕੇ ਦਾ ਦੁੱਧ 7 ਤੋਂ 8 ਲੀਟਰ ਜਿਹੜਾ ਹੈਗਾ ਦੁੱਧ ਦੋਸਤੋ, ਅਜੇ ਹੋਰ ਵੀ ਅੱਗੇ ਵੱਧ ਜੂਗਾ ਪਸ਼ੂ। ਪਸ਼ੂ ਪਾਲਕ ਵੀਰੋ, ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।